ਮਾਈ ਤੇ ਕਰਮ ਕਮਾਇਆ, ਕਰਮਾ ਮਾਈ ਤੇ ਕਰਮ ਕਮਾਇਆ।
ਜਾ ਕੇ ਦਰਸ ਕੁੱਲੀ ਵਿੱਚ ਪਾਇਆ, ਜਾ ਕੇ ਦਰਸ ਕੁੱਲੀ ਵਿੱਚ ਪਾਇਆ।
ਕੇ ਦਰਜ ਕੁਲੀ ਵਿੱਚ ਪਾਇਆ, ਜਾ ਦਰਜ ਕੁਲੀ ਵਿੱਚ ਪਾਇਆ।
ਜਾ ਕੇ ਦਰਸ ਕੁੱਲੀ ਵਿੱਚ ਪਾਇਆ, ਜਾ ਕੇ ਦਰਸ ਕੁੱਲੀ ਵਿੱਚ ਪਾਇਆ।
ਦਰਜ ਕੁਲੀ ਵਿੱਚ ਪਾਇਆ, ਜਾ ਕੇ ਦਰਜ ਕੁਲੀ ਵਿੱਚ ਪਾਇਆ।
ਜਦ ਉਹਨੇ ਕੁੜਤੇ ਨੂੰ ਮੂੰਹ ਲਾਇਆ, ਜਦ ਉਹਨੇ ਕੁੜਤੇ ਨੂੰ ਮੂੰਹ ਲਾਇਆ, ਭਰਮ ਵੀ ਦੂਰ ਹੋ ਗਏ।
ਐਸਾ ਨਾਮ ਗੁਰਾਂ ਦਾ ਜਪਿਆ, ਨੀਚੋਂ ਊਚ ਹੋ ਗਏ। ਐਸਾ ਨਾਮ ਗੁਰਾਂ ਦਾ ਜਪਿਆ, ਨੀਚੋਂ ਊਚ ਹੋ ਗਏ।
ਜੈ ਗੁਰਦੇਵ, ਧੰਨ ਗੁਰਦੇਵ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਦੇਸ਼ਾਂ ਵਿਦੇਸ਼ਾਂ ਦੀ ਸਾਰੀ ਸੰਗਤ ਨੂੰ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਛੇ ਸੌ ਅਠਤਾਲੀਵੇਂ ਪ੍ਰਕਾਸ਼ ਪੁਰਬ ਦੇ ਸੰਬੰਧ ਵਿੱਚ ਲੱਖ ਲੱਖ ਮੁਬਾਰਕਾਂ। ਚੌਦਾਂ ਸੌ ਤੇਤੀਸ ਕੀ ਮਾਘ ਸੁਦੀ ਪੰਦਰਾਸ, ਦੁਖੀਓਂ ਕੇ ਕਲਿਆਣ ਹਿਤ ਪ੍ਰਗਟੇ ਗੁਰੂ ਰਵਿਦਾਸ। ਐਸਾ ਚਾਹੂੰ ਰਾਜ ਮੈਂ ਜਹਾਂ ਮਿਲੇ ਸਭਨ ਕੋ ਅੰਨ, ਛੋਟ ਬੜੇ ਸਭ ਸੰਵਸੈ ਰਵਿਦਾਸ ਰਹੇ ਪ੍ਰਸੰਨ। ਦੇਸ਼ਾਂ ਵਿਦੇਸ਼ਾਂ ਦੀ ਵਿਸ਼ਵ ਦੀ ਸਾਰੀ ਸੰਗਤ ਨੂੰ ਸ੍ਰੀ ਗੁਰੂ ਰਵਿਦਾਸ ਗੁਰਦੁਆਰਾ ਪ੍ਰਬੰਧਕ ਕਮੇਟੀ ਪਿੰਡ ਕਬੂਲਪੁਰ ਅਤੇ ਕਬੂਲਪੁਰ ਦੀ ਸਾਰੀ ਹੀ ਸੰਗਤ ਵੱਲੋਂ ਆਪ ਸਾਰੀਆਂ ਸੰਗਤਾਂ ਨੂੰ ਸਾਹਿਬੇ ਕਮਾਲ ਜਗਤ ਗੁਰੂ ਰਵਿਦਾਸ ਮਹਾਰਾਜ ਜੀ ਦੇ ਛੇ ਸੌ ਅਠਤਾਲੀਵੇਂ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਮੁਬਾਰਕਾਂ। ਜਿਸ ਤਰ੍ਹਾਂ ਅਸੀਂ ਸਤਿਗੁਰਾਂ ਦਾ ਗੁਣਗਾਨ ਕਰਦੇ ਹਾਂ, ਅਸੀਂ ਆਸ ਕਰਦੇ ਹਾਂ ਕਿ ਸਾਰੀ ਸੰਗਤ ਸਾਡੇ ਨਾਲੋਂ ਵੀ ਵਧੀਆ ਕਰਦੀ ਹੋਊਗੀ। ਸਾਰੀਆਂ ਸੰਗਤਾਂ ਨੂੰ ਨਿਮਰਤਾ ਸਹਿਤ ਬੇਨਤੀ ਇਹ ਵੀ ਹੈ ਕਿ ਸਤਿਗੁਰਾਂ ਦੇ ਉਪਦੇਸ਼ਾਂ ਦੇ ਉੱਤੇ ਚੱਲ ਕੇ ਸਤਿਗੁਰਾਂ ਦੇ ਸੰਦੇਸ਼ ਨੂੰ ਮੰਨਦੇ ਹੋਏ ਅਸੀਂ ਗੁਰੂ ਮਹਾਰਾਜ ਜੀ ਦਾ ਇਹ ਜੋ ਪ੍ਰਕਾਸ਼ ਪੁਰਬ ਹੈ ਇਹਨੂੰ ਮਨਾਈਏ। ਅਸੀਂ ਧੰਨਵਾਦੀ ਹਾਂ ਉਹਨਾਂ ਸਾਰਿਆਂ ਦੇ ਜਿਨ੍ਹਾਂ ਦੇ ਚੈਨਲ ਦੇ ਮਾਧਿਅਮ ਰਾਹੀਂ ਸਾਡਾ ਇਹ ਜੋ ਪ੍ਰਸਾਰਣ ਹੈ ਉਹ ਵਿਸ਼ਵ ਭਰ ਦੇ ਵਿੱਚ ਹੋਵੇਗਾ। ਅਸੀਂ ਧੰਨਵਾਦੀ ਹਾਂ ਸ੍ਰੀ ਗੁਰੂ ਰਵਿਦਾਸ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸ਼੍ਰੀ ਦਰਸ਼ਨ ਪਾਲ ਜੀ ਨਈਅਰ ਜੀ ਦਾ। ਅਸੀਂ ਧੰਨਵਾਦੀ ਹਾਂ ਸਾਡੇ ਪਿੰਡ ਦੇ ਜੋ ਮੁਖੀ ਨੇ ਸਰਪੰਚ ਗੁਰਪ੍ਰੀਤ ਜੀ ਸਰੋਆ ਜੀ। ਧੰਨਵਾਦੀ ਹਾਂ ਅਸੀਂ ਸਾਡੇ ਸਤਿਕਾਰ ਦੇ ਪਾਤਰ ਚਰਨਜੀਤ ਸਿੰਘ ਨਰ ਏਐਸਆਈ ਜੀ ਦਾ। ਧੰਨਵਾਦੀ ਹਾਂ ਅਸੀਂ ਸ਼ਿੰਗਾਰਾ ਰਾਮ ਪਰਦੇਸੀ ਜੀ, ਇਹਨਾਂ ਨੇ ਛੋਟੇ ਛੋਟਿਆਂ ਤੋਂ ਸਾਨੂੰ ਲੈ ਕੇ ਡਿੱਡ ਕਰ ਦਿੱਤਾ ਸਤਿਗੁਰ ਦੀ ਮਹਿਮਾ ਗਾਉਂਦਿਆਂ ਗਾਉਂਦਿਆਂ ਦੇ। ਅਸੀਂ ਉਹਨਾਂ ਸਾਰੀਆਂ ਹੀ ਦੇਸ਼ਾਂ ਵਿਦੇਸ਼ਾਂ ਦੀਆਂ ਸੰਗਤਾਂ ਨੂੰ Ravidassia TV ਦੇ ਮਾਧਿਅਮ ਦੇ ਰਾਹੀਂ ਗੁਰੂ ਮਹਾਰਾਜ ਜੀ ਦੇ ਛੇ ਸੌ ਅਠਤਾਲੀਵੇਂ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਮੁਬਾਰਕਾਂ ਦਿੰਦੇ ਹਾਂ ਜੀ। ਜੈ ਗੁਰਦੇਵ, ਧੰਨ ਗੁਰਦੇਵ ਜੀ। ਊਚ ਹੋ ਗਏ ਨੀਚੋਂ ਊਚ ਹੋ ਗਏ, ਨੀਚੋਂ ਊਚ ਹੋ ਗਏ, ਨੀਚੋਂ ਊਚ ਹੋ ਗਏ। ਸਤਿਗੁਰ ਤਨ ਮਨ ਦੇ ਵਿੱਚ ਵਸਿਆ, ਸਤਿਗੁਰੂ ਤਨ ਮਨ ਦੇ ਵਿੱਚ ਵਸਿਆ, ਨੀਚੋਂ ਊਚ ਹੋ ਗਏ। ਸਤਿਗੁਰ ਤਨ ਮਨ ਦੇ ਵਿੱਚ ਵਸਿਆ, ਨੀਚੋਂ ਊਚ ਹੋ ਗਏ।
ਹੋਈ ਆ ਤਿੰਨ ਤਿੰਨ ਬਣਾਉਣੀ। ਮੋਢੇ ਤੇ ਗੁਰਾਂ ਆਰ ਚਲਾਇਆ, ਮੋਢੇ ਤੇ ਗੁਰਾਂ ਆਰ ਚਲਾਇਆ, ਮੋਢੇ ਤੇ ਗੁਰਾਂ ਆਰ ਚਲਾਇਆ, ਮੋਢੇ ਤੇ।